ਬੋਲੇ ਸੋ ਨਿਹਾਲ। ਦੇਗ ਤੇਗ ਫਤਿਹ। ਪੰਥ ਕੀ ਜੀਤ। ਲਾਡੀ, ਲਾਡੀ ਠੀਕ ਬੰਦ।
ਝੂਲ ਤੇ ਨਿਸ਼ਾਨ ਰਹੇ।
ਪੰਥ ਮਹਾਰਾਜ ਕੇ। ਝੂਲ ਤੇ ਨਿਸ਼ਾਨ ਰਹੇ।
ਪੰਥ ਮਹਾਰਾਜ ਕੇ। ਅਜੀਤ ਤੇ ਜੁਝਾਰ ਨੂੰ
ਕੇਸਰੀ ਪ੍ਰਣਾਮ ਹੈ।
ਸਰਹੰਦ ਦੀ ਦੀਵਾਰ ਨੂੰ
ਕੇਸਰੀ ਪ੍ਰਣਾਮ ਹੈ।
ਦੇਗ ਤੇਗ ਫਤਿਹ। ਪੰਥ ਕੀ ਰਾਜ ਕਰੇਗਾ ਖਾਲਸਾ।
ਜੀਤ।
ਰਾਜ ਕਰੇਗਾ ਖਾਲਸਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਦੇਗ ਤੇਗ ਫਤਿਹ। ਪੰਥ ਕੀ ਜੀਤ। ਦੇਗ ਤੇਗ ਫਤਿਹ। ਪੰਥ ਕੀ ਜੀਤ। ਰਾਜ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਦਸ਼ਮੇਸ਼ ਪਾਤਸ਼ਾਹ, ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਗੁਜਰ ਕੌਰ ਜੀ, ਸੱਚੇ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀਆਂ ਸ਼ਹਾਦਤਾਂ ਨੂੰ ਮਨਾਉਂਦਿਆਂ ਹੋਇਆਂ, ਸ਼ਹਾਦਤਾਂ ਨੂੰ ਯਾਦ ਕਰਦਿਆਂ ਅੱਜ ਸਮੁੱਚੀ ਕੌਮ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਮੁਬਾਰਕ ਧਰਤੀ ਤੇ ਪਹੁੰਚੀ ਹੋਈ ਆ ਤੇ ਲੱਖਾਂ ਦਾ ਇਕੱਠ ਇਹ ਦੱਸਦਾ ਵਾ ਕਿ ਸਿੱਖ ਕੌਮ ਦੇ ਦਿਲਾਂ ਦੇ ਵਿੱਚ ਇਹ ਸ਼ਹੀਦ ਹਮੇਸ਼ਾ ਵਸਦੇ ਨੇ, ਵਸਦੇ ਰਹਿਣਗੇ ਤੇ ਕੌਮ ਇਹਨਾਂ ਸ਼ਹੀਦਾਂ ਤੋਂ ਹਮੇਸ਼ਾ ਹੀ ਸੇਧ ਲੈਂਦੀ ਆ। ਔਰ ਮੈਂ ਇਹ ਵੀ ਦੇਖ ਰਿਹਾ ਵਾਂ, ਇਹ ਜੋ ਸ਼ਹੀਦੀ ਸਭਾ ਵਾ, ਸ਼ਹੀਦੀ ਸਭਾ ਦੇ ਵਿੱਚ ਬਹੁਤ ਸਾਰੇ ਉਪਰਾਲੇ ਸਿੱਖ ਸੰਸਥਾਵਾਂ ਦੇ ਵੱਲੋਂ, ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੇ ਗਏ ਆ। ਜਿੱਥੇ ਬਹੁਤ ਸਾਰੇ ਗੁਰੂ ਕੇ ਲੰਗਰ ਆ, ਉੱਥੇ ਦਸਤਾਰਾਂ ਦੇ ਜਿਹੜੇ ਸਿਖਲਾਈ ਕੈਂਪ ਆ, ਉਹ ਵੀ ਲੱਗੇ ਹੋਏ ਆ, ਦਸਤਾਰਾਂ ਦੇ ਲੰਗਰ। ਔਰ ਯੂਥ ਅਕਾਲੀ ਦਲ ਇਹਨਾਂ ਦੇ ਵੱਲੋਂ, ਭਾਈ ਸਰਬਜੀਤ ਸਿੰਘ ਜੀ ਝਿੰਜਰ ਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਹਰ ਸਾਲ ਹੀ ਇੱਥੇ ਬੱਚਿਆਂ ਨੂੰ ਦਸਤਾਰਾਂ ਤੇ ਦਮਾਲੇ ਸਜਾਏ ਜਾਂਦੇ ਆ, ਫੇਰ ਉਹਨਾਂ ਨੂੰ ਤੋਹਫੇ ਵਜੋਂ ਇਹ ਦਿੱਤੇ ਜਾਂਦੇ ਤਾਂ ਕਿ ਉਹ ਦਸਤਾਰਾਂ ਦੀ ਕਦਰ ਵੀ ਕਰਨ। ਔਰ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬੱਚੇ, ਭੁਝੰਗੀ ਭੈਣਾਂ ਇੱਥੇ ਹਾਜ਼ਰ ਆ। ਆਪਾਂ ਇਸੇ ਤਰ੍ਹਾਂ ਜਿਹੜੇ ਕਿਸੇ ਕਵੀ ਦੇ ਬੋਲ ਨੇ ਨਾ ਕਿ ਜਦੋਂ ਵੀ ਗੁਰੂ ਕਾ ਜਿਹੜਾ ਖਾਲਸਾ ਵਾ, ਗੁਰੂ ਕੀ ਸੰਗਤ ਆ, ਅਸੀਂ ਸਾਰੇ ਆ, ਜਦੋਂ ਵੀ ਫਤਿਹਗੜ੍ਹ ਸਾਹਿਬ ਜਾਇਓ, ਸਰਹੰਦ ਦੀ ਧਰਤੀ ਤੇ ਜਾਇਓ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਬਣ ਕੇ ਜਾਇਓ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਬਣ ਕੇ ਜਾਇਓ, ਜਦੋਂ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਇਓ, ਸਰਦਾਰ ਬਣ ਕੇ ਜਾਇਓ ਤੇ ਸਰਦਾਰ ਬਣ ਕੇ ਆਇਓ। ਮੈਨੂੰ ਖੁਸ਼ੀ ਆ ਕਿ ਅੱਜ ਨੀਲੀਆਂ ਪੀਲੀਆਂ ਦਸਤਾਰਾਂ ਦਾ ਹੜ੍ਹ ਇਸ ਸ਼ਹੀਦੀ ਸਭਾ ਦੇ ਉੱਤੇ ਆ ਔਰ ਇੱਥੇ ਦਸਤਾਰਾਂ ਦੇ ਲੰਗਰ ਤੇ ਸਿਖਲਾਈ ਆ। ਮੇਰੇ ਸਾਹਮਣੇ ਨੌਜਵਾਨ ਬੈਠਾ, ਕੀ ਨਾਮ ਸ਼ੇਰਾ? ਇਹ ਸਰਦਾਰ ਦਿਲਪ੍ਰੀਤ ਸਿੰਘ ਆ। ਇਹਨਾਂ ਨੇ ਪ੍ਰਣ ਕੀਤਾ ਵਾ ਕਿ ਅੱਜ ਇਹਨਾਂ ਹੁਣ ਦਸਤਾਰ ਸਜਾਉਣੀ ਆ ਤੇ ਇਹਨਾਂ ਨੇ ਪ੍ਰਣ ਕੀਤਾ ਇਹ ਕੇਸ ਦਾੜ੍ਹੀ ਰੱਖਣਗੇ। ਰੱਖਣੇ ਤੁਸੀਂ ਕੇਸ ਦਾੜ੍ਹੀ? ਜੈਕਾਰਾ ਛੱਡੋ ਆਪ ਹੀ ਫਿਰ।
ਬੋਲੇ।
ਜੈਕਾਰਾ ਛੱਡੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਆ ਦਿਲਪ੍ਰੀਤ ਸਿੰਘ। ਮੈਂ ਅੱਗੇ ਵੀ ਆਮ ਹੀ ਇਹ ਕਹਿਣਾ ਕਿ ਪੰਜਾਬ ਦੇ ਜਿਹੜੇ ਜਵਾਨ ਆ, ਇਹਨਾਂ ਦੀਆਂ ਧੜਕਣਾਂ ਦੇ ਵਿੱਚ ਸਿੱਖੀ ਆ, ਇਹਨਾਂ ਦੇ ਦਿਲਾਂ ਦੇ ਵਿੱਚ ਸਿੱਖੀ ਆ, ਤੇ ਜਦੋਂ ਵੀ ਇਹਨਾਂ ਨੂੰ ਪ੍ਰੇਰਣਾ ਦੇਈਏ ਆਪਾਂ, ਇਹ ਸਿੱਖੀ ਵਾਲੇ ਪਾਸੇ ਨੂੰ ਮੁੜਦੇ ਆ। ਜਿਵੇਂ ਦਿਲਪ੍ਰੀਤ ਸਿੰਘ ਅੱਜ ਸ਼ਹੀਦੀ ਸਭਾ ਦੇ ਮੌਕੇ ਤੇ ਪ੍ਰਣ ਕੀਤਾ ਕੇਸ ਤੇ ਦਾੜ੍ਹੀ ਰੱਖਣ ਦਾ, ਏਦਾਂ ਹੀ ਸਾਰੇ ਰੱਖਣ, ਦਸਤਾਰਾਂ ਸਜਾਈਏ, ਗੁਰੂ ਵਾਲੇ ਬਣੀਏ। ਯੂਥ ਅਕਾਲੀ ਦਲ ਦੇ ਜਿਹੜੇ ਨੌਜਵਾਨ ਵੀਰ ਆ, ਇਹਨਾਂ ਨੂੰ ਅਕਾਲ ਪੁਰਖ ਚੜ੍ਹਦੀ ਕਲਾ 'ਚ ਰੱਖਣ। ਔਰ ਮੈਂ ਯੂਥ ਅਕਾਲੀ ਦਲ ਦੇ ਨੌਜਵਾਨਾਂ ਨੂੰ ਵੀ ਕਹਿਣਾ ਵੀ ਜਿਹੜੇ ਕੁਛ ਕੁ ਹੀ ਆ, ਜਿਹੜੇ ਅਜੇ ਸਾਬਤ ਸੂਰਤ ਨਹੀਂ ਆ, ਉਹ ਵੀ ਸਾਬਤ ਸੂਰਤ ਹੋ। ਔਰ ਜਿਵੇਂ ਸਾਨੂੰ ਗੁਰੂ ਨੇ ਪੂਰੀ ਸਰਦਾਰੀ ਬਖਸ਼ੀ ਆ, ਆਪਾਂ ਸਰਦਾਰੀ ਨੂੰ ਕਾਇਮ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਨੰਦ ਕਾਰਜ ਹੋ ਗਿਆ?
ਨਹੀਂ ਜੀ।
ਕਿੰਨੀ ਉਮਰ ਆ?
25 ਸਾਲ ਆ ਜੀ।
ਪਹਿਲਾਂ ਤਾਂ ਤੁਸੀਂ ਆਨੰਦ ਕਾਰਜ ਕਰਾਓ। ਆਨੰਦ ਕਾਰਜ ਕਰਾਉਣ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਸਾਨੂੰ ਬੜੇ ਸਮਰੱਥ ਬਣਾਇਆ। ਅਸੀਂ ਉਹ ਕੌਮ ਆ ਜਿਨ੍ਹਾਂ ਨੇ ਖੰਨੀ ਖੰਨੀ ਤੇ ਵੀ ਗੁਜ਼ਾਰਾ ਕੀਤਾ, ਪਰ ਅਸੀਂ ਜ਼ਬਰ ਤੇ ਜ਼ੁਲਮ ਦੇ ਸਾਹਮਣੇ ਝੁਕੇ ਨਹੀਂ। ਜਿਹੜੇ ਨਵੇਂ ਹਾਲਾਤ ਆ, ਕੋਈ ਵੀ ਕੌਮ ਜਿਹੜੀ ਬਹੁਤ ਮਾਈਨਰ ਮਾਈਨੋਰਟੀ 'ਚ ਹੋਵੇ, ਉਹਦੇ ਤੇ ਕੋਈ ਇਹੋ ਜਿਹੀ ਗੱਲ ਲਾਗੂ ਨਹੀਂ ਕਰਨੀ ਚਾਹੀਦੀ ਵੀ ਉਹ ਆਬਾਦੀ ਤੇ ਕੰਟਰੋਲ ਕਰੇ। ਜਿਹਦੀ ਬਹੁ ਗਿਣਤੀ ਉਹ ਤੇ ਵੇਖਣ, ਜਿਹੜੇ ਪਹਿਲਾਂ ਹੀ 100-100 ਕਰੋੜ ਤੋਂ ਉੱਪਰ ਆ। ਤਾਂ ਸਿੱਖਾਂ ਵਰਗੀ ਜਿਹੜੀ ਘੱਟ ਗਿਣਤੀ ਕੌਮ ਆ, ਉਹਨੂੰ ਇਸ ਪਾਸੇ ਵਿਸ਼ੇਸ਼ ਤਵੱਜੋ ਦੇਣੀ ਚਾਹੀਦੀ ਆ ਕਿ ਸਾਨੂੰ ਦੋ ਤੋਂ ਜ਼ਿਆਦਾ ਬੱਚੇ ਜਿਹੜੇ ਆ, ਗੁਰੂ ਦੀ ਦਾਤ ਸਮਝ ਕੇ ਪੈਦਾ ਕਰਨੇ ਚਾਹੀਦੇ ਆ। ਔਰ ਇਕੱਲੇ ਪੈਦਾ ਹੀ ਨਹੀਂ ਕਰਨੇ, ਨਾਲ ਹੀ ਜਿਹੜਾ ਗੁਰਬਾਣੀ ਦਾ ਬਚਨ ਆ, "ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।" ਘਰਾਂ 'ਚ ਉਹਨਾਂ ਨੂੰ ਸਿੱਖੀ ਦੀ ਗੁੜ੍ਹਤੀ ਵੀ ਦੇਣੀ ਆ, ਆਪ ਵੀ ਗੁਰੂ ਦੇ ਰਸਤੇ ਤੇ ਤੁਰਨਾ। ਔਰ ਇਸ ਪਾਸੇ ਕੌਮ ਨੂੰ ਵਿਸ਼ੇਸ਼ ਤਵੱਜੋ ਦੇਣ ਦੀ ਲੋੜ ਹੈਗੀ ਆ, ਕਿਉਂਕਿ ਅਸੀਂ ਬਹੁਤ ਇੱਥੇ ਘੱਟ ਗਿਣਤੀ 'ਚ ਆਂ ਤੇ ਜੇ ਪੰਜਾਬ 'ਚ ਹੀ ਘੱਟ ਰਹਿ ਜਾਂਗੇ ਤੇ ਫਿਰ ਸਾਡਾ ਦਾਅਵਾ ਕਿੱਥੇ ਰਹਿਣਾ? ਤਾਂ ਕੌਮ ਨੂੰ ਮੈਨੂੰ ਆਸ ਵੀ ਆ, ਜਿਵੇਂ ਹੁਣ ਤੁਸੀਂ ਹੋ, ਕੀ ਨਾਮ ਆਪਣਾ?
ਰਾਜਦੀਪ ਸਿੰਘ ਜੀ।
ਸਰਦਾਰ ਰਾਜਦੀਪ ਸਿੰਘ, ਤੁਸੀਂ 25 ਸਾਲ ਦੇ ਹੋ ਗਏ ਹੋ, 26 ਤੱਕ ਆਨੰਦ ਕਾਰਜ ਕਰੋ ਤੇ ਫਿਰ ਅਗਲਾ ਉਪਰਾਲਾ ਕਰੋ। ਤੇ ਕਰਨਾ ਚਾਹੀਦਾ ਸਾਰਿਆਂ ਨੂੰ ਹੀ, ਜਿਹੜੇ ਸਾਡੇ ਹੁਣ ਸਾਰੇ ਸਹਿੰਦੇ ਹੀ ਆਪਣੇ, ਕੋਈ ਗੱਲ ਨਹੀਂ। ਬਾਕੀ ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਕਾਕੇ ਕਰ ਧਰਿਆ। ਰੱਬ ਨੇ ਪੈਦਾ ਕੀਤਾ ਤੇ ਕਰਮ ਨਾਲ ਹੀ ਲੈ ਕੇ ਆਉਂਦੇ ਆ। ਬਾਕੀ ਆਬਾਦੀ ਵੀ ਠੀਕ ਆ, ਵਧੇ, ਨਾਲ ਦੀ ਨਾਲ ਸਾਡੇ ਅੰਦਰ ਸਿੱਖੀ ਵਧੇ, ਬਾਹਰ ਵੀ ਵਧੇ, ਕਿਉਂਕਿ ਅਸੀਂ ਸਿੱਖੀ ਦੇ ਵੀ ਧਾਰਨੀ ਹੋਣਾ, ਗੁਣਾਂ ਦੇ ਵੀ ਧਾਰਨੀ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਲ ਦਿਵਸ ਜਿਹੜਾ ਜਾਂਦਾ ਸਰਕਾਰ ਵੱਲੋਂ, ਉੱਤੇ ਤੁਸੀਂ ਇੱਕ ਗੱਲ ਵੀ ਆਖੀ ਸੀ, ਪਰ ਜ਼ਿਆਦਾਤਰ ਹਰ ਵਾਰ ਕਿੰਨੀ ਕੁ ਵਾਰ ਅਸੀਂ ਇਸੇ ਦਿਨਾਂ ਦੇ ਵਿੱਚ ਬਾਰ-ਬਾਰ ਇਸੇ
ਚਲੋ, ਇੱਕ ਗੱਲ ਤੇ ਮੈਂ ਕਹਿਣਾ, ਲੱਖਾਂ ਦਾ ਇਕੱਠ ਆ ਤੇ ਕਿਵੇਂ ਯਾਦ ਕਰ ਰਹੇ ਹਾਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਤੇ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਕੌਮ ਇਦਾਂ ਹੀ ਯਾਦ ਕਰਦੀ ਹੈ ਔਰ ਇਦਾਂ ਹੀ ਯਾਦ ਕਰਦੀ ਰਹੂਗੀ। ਇਹ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਹਾੜੇ ਆ ਔਰ ਜਿਸ ਤਰੀਕੇ ਨਾਲ ਕੌਮ ਲੰਮੇ ਸਮੇਂ ਤੋਂ ਮਨਾ ਰਹੀ ਆ, ਜੁਗੋ ਜੁਗ ਅਟਲ ਸਦਾ ਹੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਪੰਥ ਨੇ ਇਸੇ ਤਰ੍ਹਾਂ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ। ਕੌਮ ਨੂੰ ਕੋਈ ਇਸ ਗੱਲ ਤੋਂ ਟਸ ਤੋਂ ਮਸ ਨਹੀਂ ਕਰ ਸਕਦਾ, ਉਹ ਇਦਾਂ ਹੀ ਮਨਾਊਗੀ। ਔਰ ਤੁਹਾਡੇ ਸਾਹਮਣੇ ਹੀ ਆ, 20-20 ਕਿਲੋਮੀਟਰ ਤੱਕ ਜਾਮ ਆ, ਸੰਗਤਾਂ ਪੈਦਲ ਆ ਰਹੀਆਂ, ਨੌਜਵਾਨਾਂ 'ਚ ਉਤਸ਼ਾਹ ਵਾ, ਮਾਵਾਂ ਭੈਣਾਂ ਸੇਵਾ ਕਰ ਰਹੀਆਂ, ਬੱਚੇ ਸੇਵਾ ਕਰ ਰਹੇ। ਇੱਥੇ ਆਣ ਕੇ ਤੇ ਸਾਰੀ ਜਿਹੜੀ ਕੋਈ ਵੀ ਇੱਥੇ ਆ ਜੇ, ਉਹ ਅੰਦਰੋਂ ਧੁਰ ਅੰਦਰੋਂ ਸਾਹਿਬਜ਼ਾਦਿਆਂ ਦੇ ਨਾਲ ਜੁੜ ਜਾਂਦਾ। ਗੱਲ ਆ ਜੁੜਨ ਦੀ, ਅਸੀਂ ਜੁੜੀਏ ਔਰ ਕੌਮ ਇਦਾਂ ਹੀ ਮਨਾਊਗੀ, ਸਾਡੇ ਤੇ ਕੋਈ ਆਪਣੀ ਨੀਤੀ ਨਹੀਂ ਠੋਸ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।